ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਿੱਛਿਓਂ ਤੀਸਰੇ ਸਤਿਗੁਰਾਂ ਨੇ ਬਾਈ ਮੰਜੀਆਂ ਕਾਇਮ ਕੀਤੀਆਂ। ਇਸ ਤਰ੍ਹਾਂ ਪੰਜਵੇਂ ਸਤਿਗੁਰੂ ਜੀ ਤੱਕ ਜਥੇਬੰਦੀਆਂ ਦਾ ਖਿਆਲ ਹੌਲੀ-ਹੌਲੀ ਅਣਡਿੱਠੇ ਤਰੀਕੇ ਨਾਲ ਉੱਨਤ ਹੁੰਦਾ ਰਿਹਾ। ਤੀਸਰੇ ਸਤਿਗੁਰੂ ਜੀ ਨੇ ਗੋਇੰਦਵਾਲ ਵਿੱਚ ਬਾਉਲੀ ਬਣਵਾਈ ਅਤੇ ਵਿਸਾਖੀ ਦਾ ਮੇਲਾ ਸ਼ੁਰੂ ਕੀਤਾ। ਸ੍ਰੀ ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਵਸਾਇਆ, ਮੰਦਰ ਕਾਇਮ ਕੀਤੇ ਜੋ ਕਾਰ ਭੇਟ ਉਗਰਾਹ ਕੇ ਗੁਰੂ ਜੀ ਦੀ ਸੇਵਾ ਵਿੱਚ ਹਾਜ਼ਰ ਕਰਦੇ ਸਨ। ਇਸ ਤਰ੍ਹਾਂ ਕੇਂਦਰ ਬਣਨ ਦੇ ਨਾਲ ਸਿੱਖਾਂ ਦੀ ਆਰਥਿਕ ਜਥੇਬੰਦੀ ਵੀ ਹੋ ਗਈ। ਪੰਚਮ ਪਾਤਸ਼ਾਹ ਜੀ ਨੇ ਹਰਿਮੰਦਰ ਸਾਹਿਬ ਬਣਵਾਇਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਤਿਆਰ ਕੀਤੀ। ਛੇਵੇਂ ਪਾਤਸ਼ਾਹ ਜੀ ਨੇ ਸ੍ਰੀ ਅਕਾਲ ਤਖਤ ਸਾਹਿਬ ਬਣਾ ਕੇ ਧਰਮ ਅਤੇ ਰਾਜਨੀਤੀ, ਮੀਰੀ ਅਤੇ ਪੀਰੀ ਦੋਹਾਂ ਨੂੰ ਜੋੜ ਦਿੱਤਾ। ਕਿਸੇ ਧਰਮ ਦੇ ਜਥੇਬੰਦ ਹੋਣ ਲਈ ਜੋ ਚੀਜ਼ਾਂ ਚਾਹੀਦੀਆਂ ਹਨ, ਉਹ ਪੂਰੀਆਂ ਹੋ ਗਈਆਂ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰੇ ਸਾਜ ਕੇ ਉਹਨਾਂ ਨੂੰ ਅੰਮ੍ਰਿਤ ਛਕਾ ਕੇ ਖਾਲਸਾ ਪੰਥ ਨੂੰ ਗੁਰੂ ਪਦਵੀ ਦੇ ਕੇ ਜਥੇਬੰਦੀ ਦੇ ਆਦਰਸ਼ ਨੂੰ ਮੁਕੰਮਲ ਕਰ ਦਿੱਤਾ। ਕਿਸੇ ਧਰਮ ਦੇ ਜਥੇਬੰਦ ਹੋਣ ਲਈ ਜੋ ਚੀਜ਼ਾਂ ਚਾਹੀਦੀਆਂ ਸਨ, ਉਹ ਪੂਰੀਆਂ ਹੋ ਗਈਆਂ। ਦਸਮ ਪਾਤਸ਼ਾਹ ਜੀ ਨੇ ਰਾਜਪੂਤਾਨੇ ਵਿੱਚ ਦਾਦੂ ਦੀ ਸਮਾਧ ਤੇ ਸਿੱਖਾਂ ਦੀ ਪਰਖ ਲਈ ਤੀਰ ਨਾਲ ਨਮਸਕਾਰ ਕੀਤੀ। ਸਿੱਖਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਆਪ ਦਾ ਹੁਕਮ ਹੈ ਕਿ ਗੋਰ ਮੜੀ ਮਟ ਭੂਲ ਨਾ ਮਾਨੈ, ਫਿਰ ਆਪ ਨੇ ਸਮਾਧ ਨੂੰ ਕਿਉਂ ਨਮਸਕਾਰ ਕੀਤੀ? ਮਹਾਰਾਜ ਜੀ ਨੇ ਉੱਤਰ ਦਿੱਤਾ, ਇਹ ਸਾਡੀ ਭੁੱਲ ਹੈ, ਸੰਗਤ ਖਿਮਾ ਕਰ ਦੇਵੇ। ਤੁਸੀਂ ਪ੍ਰੀਖਿਆ ਵਿੱਚ ਪੂਰੇ ਉਤਰੇ ਹੋ। ਗੁਰੂ ਜੀ ਨੇ ਇਹ ਗੱਲ ਸਿੱਖੀ ਦੀ ਪ੍ਰੀਖਿਆ ਲਈ ਕੀਤੀ ਸੀ, ਭੁੱਲ ਨਹੀਂ ਸੀ। ਸਤਿਗੁਰੂ ਜੀ ਨੇ ਇੱਕ ਸੌ ਪੱਚੀ ਰੁਪਈਏ ਸੰਗਤ ਦੀ ਭੇਟਾ ਕੀਤੇ ਸਨ। ਦਸਮ ਪਾਤਸ਼ਾਹ ਜੀ ਤੋਂ ਬਾਅਦ ਸਰਬੱਤ ਖਾਲਸਾ ਸਾਲ ਵਿੱਚ ਦੋ ਵਾਰ ਵਿਸਾਖੀ ਅਤੇ ਦੀਵਾਲੀ ਤੋਂ ਸ੍ਰੀ ਅੰਮ੍ਰਿਤਸਰ ਵਿੱਚ ਇਕੱਤਰ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਬੈਠ ਕੇ ਆਪਣੇ ਧਾਰਮਿਕ ਫੈਸਲੇ ਕਰਦੇ ਸੀ।